ਬਹੁਤ ਜ਼ਬਰਦਸਤ ਮੀਟਿੰਗ ਹੋਈ, ਸੀਐਮ ਸਾਹਿਬ ਨਾਲ ਸੀਗੇ, ਕਿਸਾਨ ਜਥੇਬੰਦੀਆਂ ਨਾਲ ਦੋ ਘੰਟੇ ਮੀਟਿੰਗ ਹੋਈ, ਬਹੁਤ ਵਧੀਆ। ਸਭ ਤੋਂ ਵੱਧ ਜਿਹੜੀ
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅੱਜ ਕਿਸਾਨਾਂ ਨੂੰ ਕਲੀਅਰ ਕੀਤੀ, ਪੰਜਾਬੀਆਂ ਨੂੰ ਕਲੀਅਰ ਕੀਤੀ ਕਿ ਅਠਾਈ ਦਸੰਬਰ ਨੂੰ ਜਿਹੜਾ ਪਾਣੀਆਂ ਦੇ ਉੱਤੇ ਮੀਟਿੰਗ ਹੋ ਰਹੀ, ਭਗਵੰਤ ਮਾਨ ਪੰਜਾਬ ਦਾ ਪੁੱਤਰ ਪਾਣੀਆਂ ਦੀ ਰਾਖੀ ਵਾਸਤੇ ਉਸ ਮੀਟਿੰਗ ਦੇ ਵਿੱਚ ਡਟੂਗਾ ਪੰਜਾਬ ਦੇ ਹਿੱਤਾਂ ਲਈ। ਔਰ ਬੜਾ ਸਪਸ਼ਟ ਸਟੈਂਡ ਉਹਨਾਂ ਨੇ ਅੱਜ ਵੀ ਕਿਹਾ, ਸਾਡੇ ਕੋਲ ਪਾਣੀ ਹੈ ਨਹੀਂ, ਇਸ ਕਰਕੇ ਨਹਿਰ ਦੀ ਕੋਈ ਲੋੜ ਨਹੀਂ, ਤੇ ਕਿਸਾਨਾਂ ਨੂੰ ਕਿਹਾ ਜੇ ਲੋੜ ਪਈ ਤਾਂ ਆਪਾਂ ਇਕੱਠੇ ਵੀ ਸੰਘਰਸ਼ ਕਰਾਂਗੇ, ਪੰਜਾਬ ਦਾ ਪਾਣੀ ਨਹੀਂ ਦਿੰਦੇ ਭਾਵੇਂ ਜੋ ਮਰਜ਼ੀ ਹੋ ਜਾਏ। ਅੱਜ ਜਿਹੜਾ ਮੁੱਖ ਮੁੱਦਾ ਸੀ, ਇੱਕ ਬਹੁਤ ਪੁਰਾਣਾ ਮੁੱਦਾ ਸੀਗਾ ਕਿ ਪਿੰਡਾਂ ਦੇ ਅੰਦਰ ਪਰਿਵਾਰਾਂ ਦੇ ਜਿਹੜੀਆਂ ਵਾਹੀ ਵਾਲੀਆਂ ਜ਼ਮੀਨਾਂ ਉਹਦੇ ਤਕਸੀਮਾਂ ਦੇ ਕੇਸ ਸੀਗੇ, ਉਹ ਵੀ ਤੈਅ ਕਰਤਾ ਕਿ ਇੱਕ ਜਨਵਰੀ ਤੋਂ ਲੈ ਕੇ ਤੇਰਾਂ ਅਪ੍ਰੈਲ ਤੱਕ ਪਿੰਡਾਂ ਦੇ ਵਿੱਚ ਕੈਂਪ ਲਾਵਾਂਗੇ। ਜਿਸ ਵੀ ਪਰਿਵਾਰ ਦੀ ਕੋਈ ਤਕਸੀਮ ਦਾ ਕੇਸ ਰਹਿੰਦਾ ਉਹ ਉੱਥੇ ਕਰ ਸਕਦਾ। ਆਪਾਂ ਤੇਰਾਂ ਅਪ੍ਰੈਲ ਤੱਕ ਸਾਰੇ ਪੰਜਾਬ ਦੇ ਵਿੱਚ ਇਹਨੂੰ ਮਤਲਬ ਜਿਹੜਾ ਉਹ ਕੰਪਲੀਟ ਕਰਾਂਗੇ। ਇੱਕ ਕਿਸਾਨਾਂ ਦੀ ਮੰਗ ਸੀ ਕਿ ਜਿਹੜੀਆਂ ਕੋਆਪਰੇਟਿਵ ਸੁਸਾਇਟੀਆਂ ਉਹਨਾਂ ਦੇ ਖਾਤੇ ਜਿਹੜੇ ਬੰਦ ਕੀਤੇ ਪਿਛਲੇ ਕਾਫੀ ਸਮੇਂ ਤੋਂ, ਉਹ ਵੀ ਅੱਜ ਤੋਂ ਮਤਲਬ ਸੀਐਮ ਸਾਹਿਬ ਨੇ ਸ਼ੁਰੂ ਕਰਤੇ। ਔਰ ਇੱਕ ਕਿਸਾਨਾਂ ਨੂੰ ਇੱਕ ਖਦਸ਼ਾ ਸੀਗਾ ਕਿ ਜਿਹੜੇ ਪਿੰਡਾਂ ਦੇ ਵਿੱਚ ਬਿਜਲੀ ਦੇ ਮੀਟਰ ਲੱਗਦੇ ਆ ਵੀ ਇਹਨਾਂ ਤੇ ਕੋਈ ਮੁੜ ਕੇ ਸਿਮ ਸੁਮ ਨਾ ਲੱਗ ਜੇ, ਤੇ ਮਾਨ ਸਾਹਿਬ ਨੇ ਕਲੀਅਰ ਕੀਤਾ ਕਿ ਅਸੀਂ ਕੋਈ ਇੱਦਾਂ ਨਹੀਂ ਹੈ, ਅਸੀਂ ਕੁਛ ਨਹੀਂ ਇੱਦਾਂ ਦਾ ਕਰ ਰਹੇ ਔਰ ਨਾ ਅਸੀਂ ਇੱਦਾਂ ਦੇ ਕੋਈ ਮੀਟਰ ਲਾਵਾਂਗੇ, ਨਾ ਇੱਦਾਂ ਦਾ ਕੋਈ ਸਿਸਟਮ ਕਰਾਂਗੇ। ਹਾਂ ਠੀਕ ਹੈ, ਅੱਜ ਦੀ ਟੈਕਨੋਲੋਜੀ ਦੇ ਹਾਨ ਦੇ ਨਵੀਆਂ ਨਵੀਆਂ ਚੀਜ਼ਾਂ ਆ ਰਹੀਆਂ ਰੋਜ਼, ਉਹ ਜਿਹੜੇ ਸਮਾਰਟ ਮਤਲਬ ਲੱਗ ਰਹੇ ਆ ਮੀਟਰ, ਉਹਨਾਂ ਦਾ ਮਤਲਬ ਇਹ ਨਹੀਂ ਹੈ ਕਿ ਪ੍ਰੀਪੇਡ ਨੇ ਜਾਂ ਕੁਛ ਇੱਦਾਂ ਦਾ, ਨਾ ਮਤਲਬ ਹੀ ਨਹੀਂ, ਇੱਦਾਂ ਦਾ ਕੋਈ ਕੰਮ ਨਹੀਂ ਕਰਾਂਗੇ। ਸੋ ਬਹੁਤ ਬਹੁਤ ਮੰਗਾਂ ਸੀਗੀਆਂ। ਇੱਕ ਸੀਗੀ ਕਿ ਜਿਹੜੇ ਕਿਸਾਨ ਸਾਡੇ ਸ਼ਹੀਦ ਹੋਏ ਬਾਰਡਰ ਦੇ ਉੱਤੇ ਲੰਮਾ ਸੰਘਰਸ਼ ਚੱਲਿਆ, ਉਹਨਾਂ ਦੇ ਕੁਝ ਕੇਸ ਰਹਿੰਦੇ ਸੀ, ਕਰੀਬ ਸਾਢੇ ਸੱਤ ਸੌ ਸੀਗਾ। ਅਸੀਂ ਉਹਦਾ ਪਹਿਲਾਂ ਹੀ ਪੰਜ ਪੰਜ ਲੱਖ ਰੁਪਈਆ ਦਿੱਤਾ ਪਰਿਵਾਰਾਂ ਨੂੰ, ਅਸੀਂ ਮਤਲਬ ਜਿਹੜਾ ਉਹ ਇੱਕ ਇੱਕ ਜੀ ਨੂੰ ਨੌਕਰੀ ਵੀ ਦਿੱਤੀ ਹੈ। ਤੇ ਮੇਰਾ ਖਿਆਲ ਹੈ ਕਰੀਬ ਢਾਈ ਢਾਈ ਸੌ ਦੇ ਲਾਗੇ ਚਾਗੇ ਕੇਸ ਰਹਿੰਦੇ ਆ ਜਿਹਨਾਂ ਨੂੰ ਨੌਕਰੀਆਂ ਨਹੀਂ ਮਿਲੀਆਂ, ਉਹ ਵੀ ਇਕੱਤੀ ਮਾਰਚ ਤੱਕ ਸੀ ਐਮ ਸਾਹਿਬ ਨੇ ਕਿਹਾ ਕਿ ਅਸੀਂ ਮਤਲਬ ਜਿਹੜਾ ਉਹਨੂੰ ਕੰਪਲੀਟ ਕਰ ਦਾਂਗੇ। ਔਰ ਇੱਕ ਜਿਹੜਾ ਪਾਣੀ ਨਹਿਰਾਂ ਦੇ ਵਿੱਚੋਂ ਜਿਹੜਾ ਟਿਊਬਵੈੱਲ ਦੇ ਵਿੱਚ ਕੁਛ ਏਰੀਆ ਪੰਜਾਬ ਦਾ ਇੱਦਾਂ ਦਾ, ਉੱਥੇ ਮਤਲਬ ਨਹਿਰਾਂ ਦੇ ਵਿੱਚੋਂ ਪਾਣੀ ਚੁੱਕਣਾ ਪੈਂਦਾ। ਬਾਕੀ ਪੰਜਾਬ ਦੇ ਵਿੱਚ ਤੇ ਖੇਤੀ ਦੀ ਬਿਜਲੀ ਜਿਹੜੀ ਫ੍ਰੀ ਸੀਗੀ, ਪਰ ਉਹਨਾਂ ਨੂੰ ਬੜਾ ਬਿੱਲ ਆਉਂਦਾ ਸੀ, ਲੋਡ ਵੀ ਬਹੁਤ ਪੈਂਦਾ ਸੀ ਉਹਦੇ ਨਾਲ ਨਹਿਰ ਚੋਂ ਪਾਣੀ ਖਿੱਚਣ। ਉਹ ਵੀ ਸੀ ਐਮ ਸਾਹਿਬ ਨੇ ਅੱਜ ਜਿਹੜਾ ਉਹ ਫ੍ਰੀ ਕੀਤਾ। ਬਹੁਤ ਸਾਰੀਆਂ ਮੰਗਾਂ ਸੀਗੀਆਂ ਕਿਸਾਨਾਂ ਦੀਆਂ, ਜਿਹੜੀਆਂ ਲਗਭਗ ਸਾਰੀਆਂ ਅੱਜ ਸੀ ਐਮ ਸਾਹਿਬ ਨੇ ਮਤਲਬ ਤੈਅ ਕੀਤੀਆਂ। ਨਾਲ ਉਹਨਾਂ ਨੇ ਕਿਹਾ ਕਿ ਮੈਂ ਮੈਂ ਮਤਲਬ ਕਿਸਾਨ ਦਾ ਪੁੱਤ ਹੈ, ਮੈਂ ਪੰਜਾਬ ਦੀ ਖੇਤੀਬਾੜੀ ਦੀ, ਪੰਜਾਬ ਦੀ ਕਿਸਾਨੀ ਦੇ ਨਾਲ ਹੈ ਔਰ ਇਹਨੂੰ ਬਚਾਉਣ ਲਈ, ਇਹਨੂੰ ਡਿਵੈਲਪ ਕਰਨ ਵਾਸਤੇ ਹਰ ਹੀਲਾ ਕਰੂੰਗਾ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ, ਭਗਵੰਤ ਸਿੰਘ ਮਾਨ ਦੀ ਸਰਕਾਰ ਹੈ। ਸੋ ਮੈਂ ਸਮਝਦਾ ਕਿ ਅੱਜ ਬਹੁਤ ਵਧੀਆ ਮੀਟਿੰਗ ਹੋਈ।
ਠੀਕ। ਇੱਕ ਧਾਲੀਵਾਲ ਸਾਹਿਬ, ਅਹ ਜਿਹੜੇ ਲੋਕ ਆਪਣੀਆਂ ਨੌਕਰੀਆਂ ਪਿੱਛੇ ਲੜ ਰਹੇ ਸੀ ਪਹਿਲਾਂ ਪਿਛਲੀਆਂ ਸਰਕਾਰਾਂ ਤੋਂ, ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਮੇਰਾ ਪੈਨ ਚੱਲੂਗਾ ਤਾਂ ਉਹਨਾਂ ਦੀਆਂ ਨੌਕਰੀਆਂ ਪੱਕੀਆਂ ਕਰਨ ਵਾਸਤੇ। ਹੁਣ ਵੀ ਬਹੁਤ ਸਾਰੇ ਧਰਨੇ ਲੱਗੇ ਹੋਏ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਲੈ ਕੇ ਕੋਈ ਸਪੈਸੀਫਿਕ ਤੁਹਾਡੀ ਕੈਬਨਿਟ ਦੇ ਵਿੱਚ ਕੋਈ ਚਰਚਾ?
ਨਹੀਂ ਨਹੀਂ ਸਰ, ਗੱਲ ਇਹ ਹੈ ਕਿ ਪਝੱਤਰ ਸਾਲ ਦਾ ਬਹੁਤ ਮਤਲਬ ਸਿਸਟਮ ਖਰਾਬ ਕੀਤਾ ਪਿਆ ਪਹਿਲੀਆਂ ਸਰਕਾਰਾਂ ਨੇ। ਪਰ ਦੇਖੋ ਤੁਸੀਂ ਪੌਣੇ ਦੋ ਸਾਲ ਦੇ ਚਾਲੀ ਹਜ਼ਾਰ ਲੋਕਾਂ ਨੂੰ ਪੱਕੀ ਨੌਕਰੀ ਦੇਣੀ ਕੋਈ ਛੋਟਾ ਜਿਹਾ ਕੰਮ ਨਹੀਂ। ਔਰ ਜਿਹੜੇ ਕੱਚੇ ਅਧਿਆਪਕ ਸੀ ਉਹਨਾਂ ਨੂੰ ਪੱਕਿਆਂ ਕਰਨਾ ਕੋਈ ਨਿੱਕਾ ਕੰਮ ਨਹੀਂ ਸੀਗਾ। ਸਾਡਾ ਮੰਨਣਾ ਕਿ ਬਹੁਤ ਸਾਰੀ ਬੇਰੁਜ਼ਗਾਰੀ ਹੈ, ਬਹੁਤ ਸਾਰੇ ਲੋਕਾਂ ਨੂੰ ਨੌਕਰੀਆਂ ਚਾਹੀਦੀਆਂ। ਇਸੇ ਕਰਕੇ ਸੀ ਐਮ ਸਾਹਿਬ ਪੰਜਾਬ ਦੇ ਅੰਦਰ ਇੰਡਸਟਰੀ ਜਿਹੜੀ ਹੈ ਉਹਨੂੰ ਲਿਆਉਣ ਲਈ ਉਪਰਾਲੇ ਕਰ ਰਹੇ ਆ ਕਿ ਜਿੰਨੀ ਵੱਧ ਤੋਂ ਵੱਧ ਇੰਡਸਟਰੀ ਆਊਗੀ ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲਣਗੀਆਂ। ਅਸੀਂ ਵਚਨਬੱਧ ਹਾਂ, ਜਿਹਦਾ ਜਿਹਦਾ ਅਧਿਕਾਰ ਆ, ਜੋ ਜੋ ਟਾਈਮ ਚੱਲੀ ਜਾਊ। ਦੇਖੋ ਪੌਣੇ ਦੋ ਸਾਲ 'ਚ ਇੰਨੀਆਂ ਨੌਕਰੀਆਂ ਦੇਣੀਆਂ, ਪਹਿਲੀਆਂ ਸਰਕਾਰਾਂ ਦਾ ਰਿਕਾਰਡ ਕੱਢ ਕੇ ਵੇਖ ਲਓ ਵੀ ਉਹਨਾਂ ਨੇ ਕੀ ਕੀਤਾ। ਅਤੇ ਮੇਰਾ ਖਿਆਲ ਹੈ ਅਗਲਾ ਸਾਲ ਵੀ ਜਿਹੜਾ ਚੜ੍ਹਨ ਵਾਲਾ ਇਹਦੇ ਵਿੱਚ ਵੀ ਅਸੀਂ ਨੌਕਰੀਆਂ ਮੁੱਖ ਮੰਤਰੀ ਸਾਹਿਬ ਇੱਦਾਂ ਹੀ ਦਿੰਦੇ ਰਹਿਣਗੇ। ਉਹ ਜਲਦੀ ਜਿਹੜਾ ਮਤਲਬ ਇਹ ਮਸਲਾ ਜਿਹੜਾ ਹੱਲ ਹੋ ਜਾਊਗਾ, ਕਿਉਂਕਿ ਬਹੁਤ ਬਹੁਤ ਲੋਕ ਨੇ ਨਾ, ਇਹ ਐ ਨਹੀਂ ਹੈ ਕਿ ਕੋਈ ਥੋੜ੍ਹੇ ਆ, ਪਰ ਜਿੰਨੇ ਵੀ ਆ ਸਭ ਨੂੰ ਨੌਕਰੀਆਂ ਦਿਆਂਗੇ ਭਾਵੇਂ ਜੋ ਮਰਜ਼ੀ।
ਧਾਲੀਵਾਲ ਸਾਹਿਬ, ਇੱਕ ਨਾ ਲਾਲ ਡੋਰੇ ਦੇ ਅੰਦਰ ਜਿਹੜੀਆਂ ਜ਼ਮੀਨਾਂ ਨੇ, ਉਹਨਾਂ ਦੇ ਨਾ ਰਜਿਸਟਰੀਆਂ ਨਹੀਂ ਹੁੰਦੀਆਂ। ਜੇ ਰਜਿਸਟਰੀ ਹੋਵੇ ਤਾਂ ਸਰਕਾਰ ਨੂੰ ਉਹਦਾ ਰੈਵਨਿਊ ਵੀ ਆਉਂਦਾ ਅਤੇ ਲੋਕ ਬੜੇ ਤੰਗ ਨੇ।
ਹਾਂਜੀ,
ਤੁਸੀਂ ਇਹ ਇੱਕ ਇਸ਼ੂ ਹੈ ਬੜਾ ਵੱਡਾ ਅਤੇ ਬੜੇ ਲੋਕ ਖੱਜਲ ਖੁਆਰ ਹੁੰਦੇ ਨੇ, ਇਹਦੇ ਬਾਰੇ ਵੀ ਨਾ।
ਇਹ ਮੈਨੂੰ ਲੱਗਦਾ ਕਿ ਐਸੇ ਹੀ ਸਾਲ ਦੇ ਵਿੱਚ ਇਹਦੇ 'ਤੇ ਅਸੀਂ ਕਰ ਰਹੇ ਹਾਂ। ਇਹਨਾਂ ਦੇ ਪਟਵਾਰੀ ਜੀ ਦਾ ਸਹੀ ਮਸਲਾ ਹੈ, ਇਹ ਸ਼ਹਿਰਾਂ ਦੇ ਵਿੱਚ ਵੀ ਪ੍ਰੋਬਲਮ ਹੈ, ਪਿੰਡਾਂ ਦੇ ਵਿੱਚ ਵੀ ਪ੍ਰੋਬਲਮ ਹੈ। ਅਤੇ ਮੈਨੂੰ ਲੱਗਦਾ ਕਿ ਸ਼ਾਇਦ ਇਹਦੇ ਐਂਡ ਤੱਕ ਜਾਂ ਹੋ ਸਕਦਾ ਅਗਲੇ, ਕਿਉਂਕਿ ਕੈਬਨਿਟ ਦੇ ਵਿੱਚ ਵੀ ਇਹ ਦੋ ਤਿੰਨ ਦਾ ਸਾਡੇ ਅਸੀਂ ਤੈਅ ਕੀਤਾ ਅਤੇ ਮਾਨ ਸਾਹਿਬ ਇੱਥੇ ਇੱਕ ਮਤਲਬ ਜਿਹੜੀ ਪਾਲਿਸੀ ਤਿਆਰ ਕਰ ਰਹੇ, ਉਹ ਜਦੋਂ ਉਹ ਬਣ ਗਈ ਇਹ ਮਸਲਾ ਸਰ ਹੱਲ ਹੋ ਜਾਊਗਾ, ਸਾਰੇ ਪੰਜਾਬ ਦਾ ਮਸਲਾ।